ਲੈਟਸ ਤੇ ਆਈਸਬਰਗ ਲਾਉਂਦੇ ਆਗੇ, ਉਹ ਅਸੀਂ ਆਪ ਵੀ ਉੱਧਰ ਖੇਤੀ ਕਰਦੇ ਹਾਂ।
ਠੀਕ ਹੈ ਜੀ। ਜਿਹਨੂੰ ਤੁਸੀਂ ਦੇਖ ਸਕਦੇ ਹੋ ਹਨਾ, ਜਿਵੇਂ ਬਾਈ ਹੋਰਾਂ ਦਾ ਸ਼ੌਕ ਨਾਲ ਕੰਮ ਕਰਦੇ ਨੇ, ਸਾਰੀਆਂ ਕਿਆਰੀਆਂ ਵੀ ਦੇਖ ਸਕਦੇ ਹੋਗੇ ਕਿੰਨੀਆਂ ਵਧੀਆ ਬਣਾਈਆਂ ਹੋਈਆਂ ਨੇਗੀਆਂ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਪਟਵਾਰ ਪ੍ਰੋ ਗਰੋ ਫਾਰਮ ਤੇ। ਅੱਜ ਆਪਾਂ ਆਏ ਆਂਗੇ ਪਿੰਡ ਖੱਤਰੀ ਵਾਲੇ, ਉਰੇ ਪਿਆਜ਼ ਦੀ ਪਨੀਰੀ ਤੇ ਹੋਰ ਪਨੀਰੀਆਂ ਵੀ ਮਿਲਦੀਆਂ ਨੇ। ਆਪਾਂ ਤੁਹਾਨੂੰ ਸਾਰੀਆਂ ਪਨੀਰੀਆਂ ਦੀ ਜਾਣਕਾਰੀ ਦਵਾਂਗੇ। ਆਪਾਂ ਗੱਲ ਕਰਦੇ ਆਂ ਬਾਈ ਨਾਲ। ਹਾਂਜੀ ਵੀਰੇ, ਕਿਹੜਾ ਪਿੰਡ ਆ ਵੀਰੇ ਆਪਣਾ?
ਖੱਤਰੀ ਵਾਲਾ ਵੀਰੇ।
ਠੀਕ ਹੈ ਜੀ। ਆਪਾਂ ਕਿਹੜੀ ਕਿਹੜੀ ਪਿਆਜ਼ ਦੀ ਪਨੀਰੀ ਤੇ ਹੋਰ ਕਿਹੜੀਆਂ ਕਿਹੜੀਆਂ ਪਨੀਰੀਆਂ ਲਾਉਂਦੇ ਆਗੇ?
ਪਨੀਰੀਆਂ ਤਕਰੀਬਨ ਮੌਸਮ ਦੇ ਹਿਸਾਬ ਨਾਲ ਸਾਰੀਆਂ ਹੀ ਹੁੰਦੀਆਂ ਨੇ, ਜਿਵੇਂ ਪਿਆਜ਼, ਗੋਭੀ, ਟਮਾਟਰ, ਬੈਂਗਣ, ਬੈਂਗਣੀ, ਲੈਟਸ ਦੀ ਹੋ ਗਈ, ਬਸ ਸਾਰੀਆਂ ਹੀ ਹੁੰਦੀਆਂ ਨੇ ਤਕਰੀਬਨ।
ਹਾਂਜੀ ਹਾਂਜੀ। ਅੱਛਾ ਵੀਰੇ, ਠੀਕ ਹੈ ਜੀ।
ਹਾਂ
ਆਜੋ ਦਿਖਾਓਗੇ ਆਪਣੇ ਦਰਸ਼ਕਾਂ ਨੂੰ ਆਪਣਾ ਕਿਹੜੀ ਕਿਹੜੀਆਂ ਪਨੀਰੀਆਂ ਨੇ?
ਹਾਂਜੀ ਹਾਂ।
ਆਜੋ ਵੀਰੇ।
ਆਹ ਹੁਣ ਕੱਚੇ ਪਿਆਜ਼ ਦੀ ਇਹ ਜਿਵੇਂ
ਅੱਛਾ ਵੀਰੇ, ਇਹ ਸਾਰਾ ਕੱਚਾ ਪਿਆਜ਼ ਹੋ ਗਿਆ ਆਪਣਾ ਜਿੰਨਾ ਵੀ ਆ
ਇਹ ਸਾਰਾ ਕੱਚਾ ਪਿਆਜ਼ ਹੈ ਜੀ। ਹਾਂ, ਹੁਣ ਲੱਗ ਹੁਣ ਲੱਗਣ ਵਾਲਾ ਇਹ ਪੱਕਦਾ ਨਹੀਂ ਹੁੰਦਾ ਇਹ।
ਇਹ। ਅੱਛਾ, ਇਹ ਪੱਕਦਾ ਨਹੀਂ ਆਪਾਂ ਨੂੰ, ਜਿਹਨੂੰ ਕੱਚਾ ਪਿਆਜ਼ ਚਾਹੀਦਾ ਉਹ ਲਿਜਾ ਸਕਦਾ ਗਾ।
ਹਾਂ, ਲਾ ਸਕਦਾ
ਇਹਨੂੰ ਜਿਹੜਾ ਪਕਾਉਣ ਵਾਲਾ, ਜਿਹਨੇ ਪਕਾਉਣਾ ਉਹ ਨਾ ਲੈ ਕੇ ਜਾਵੇ ਇਹ ਚੀਜ਼ ਨੂੰ।
ਨਾ, ਉਹ ਤਾਂ ਲੇਟ ਲੱਗਦਾ।
ਠੀਕ ਹੈ ਜੀ।
ਹਾਂ,
ਇਹ ਆਪਣਾ ਕਿਹੜੇ ਮਹੀਨੇ 'ਚ ਲੱਗਦੀ ਹੈ ਆਪਣੀ ਪੌਦ, ਜੇ ਕਿਸੇ ਨੇ ਲਾਉਣੀ ਵੀ ਹੋਵੇ ਤਾਂ?
ਇਹਦੇ ਤਿੰਨ ਮਹੀਨੇ ਨੇ, ਅਗਸਤ, ਸਤੰਬਰ, ਅਕਤੂਬਰ ਤੇ ਨਵੰਬਰ ਹੋਣ ਵਾਲਾ, ਤਿੰਨ ਚਾਰ ਮਹੀਨੇ ਲੱਗਦੀ ਹੈ ਇਹ।
ਅੱਛਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਅਗਸਤ ਤੋਂ ਲੱਗਣਾ ਸ਼ੁਰੂ ਹੁੰਦਾ। ਇਦੋਂ ਪਹਿਲਾਂ ਦੋ ਵਾਰੀ ਅਸੀਂ ਪੱਟ ਕੇ ਇਹ ਲਵਾ ਚੁੱਕੇ ਆਂਗੇ, ਇਹ ਤੀਜੀ ਵਾਰੀ ਆ ਹੁਣ ਇਹ।
ਓਕੇ ਓਕੇ, ਠੀਕ ਹੈ ਜੀ। ਆਹ ਦੇਖੋ ਵੀਰੇ, ਬਾਈ ਨੇ ਕਿੰਨੀਆਂ ਸੋਹਣੀਆਂ ਹਨਾ ਕਿਆਰੀਆਂ ਬਣਾਈਆਂ ਹੋਈਆਂ ਨੇਗੀਆਂ।
ਹੂੰ।
ਬਾਕੀ ਬਾਈ ਆਪਣੇ ਲਵੇ ਜਿਹੜੀ ਆ ਪਿਆਜ਼ ਦੀ ਪਨੀਰੀ ਆ, ਕੱਚੇ ਪਿਆਜ਼ ਦੀ ਪਨੀਰੀ ਆ, ਇਹ 'ਚ ਆਪਾਂ ਖਾਦ ਕਿਹੜੀ ਕਿਹੜੀ ਪਾਉਂਦੇ ਆਗੇ?
ਰੂੜੀ ਦੀ ਖਾਦ ਪਾਉਂਦੇ ਆ ਜ਼ਿਆਦਾਤਰ ਤਾਂ,
ਅੱਛਾ, ਹੋਰ ਵੀ ਕੁਝ ਵੀ ਨਹੀਂ ਪਾਉਂਦੇ ਹੋਰ ਤੁਸੀਂ ਇਕੱਲਾ?
ਹੋਰ ਕੈਮੀਕਲ ਨਹੀਂ ਪਾਉਂਦੇ ਹੈਗੇ।
ਅੱਛਾ ਵੀਰੇ, ਇਸ ਨਾਲ ਤਾਂ ਬਹੁਤ ਵਧੀਆ ਫਾਇਦਾ ਹੀ ਹੈ ਇੱਕ ਹਿਸਾਬ ਦਾ ਹਨਾ।
ਹਾਂ ਜੀ, ਫਾਇਦਾ ਹੀ ਹੈ।
ਠੀਕ ਟਾਈਮ ਤੋਂ ਐਕਸਪੀਰੀਅੰਸ ਆਪਣਾ ਇਸ ਕੰਮ 'ਚ, ਨਰਸਰੀ 'ਚ?
ਇਹ ਹੋ ਗਏ ਸਾਨੂੰ ਅੱਠ ਤੋਂ ਦਸ ਸਾਲ ਹੋ ਗਏ ਕਰਦਿਆਂ ਨੂੰ।
ਠੀਕ ਹੈ ਜੀ। ਆਪਣਾ ਆਪਣਾ ਬੀਜ ਹੈਗਾ ਤੁਸੀਂ ਲੈਂਦੇ ਹੋ ਵੀਰੇ, ਕੱਚੇ ਪਿਆਜ਼ ਦਾ ਬੀਜ ਆ ਜਿਹੜਾ ਲਾਉਂਦੇ ਹੋਗੇ?
ਕੱਚੇ ਪਿਆਜ਼ ਦਾ ਮੇਰਾ ਆਪਦਾ ਵੀ ਹੈ, ਇੱਕ ਹੋਰ ਖੇਤ ਆ ਸਾਡਾ, ਉੱਥੇ ਅਸੀਂ ਤਿਆਰ ਕਰਦੇ ਹਾਂ ਇਹਨੂੰ।
ਠੀਕ ਹੈ ਜੀ। ਅੱਛਾ ਵੀਰੇ, ਠੀਕ ਹੈ ਵੀਰੇ।
ਜਿਵੇਂ ਹੁਣ ਲਾਇਆ ਹੋਇਆ ਸਾਡਾ, ਹੋਰ ਵੀ ਲਾਵਾਂਗੇ ਤੇ ਉਹ ਅਸੀਂ ਆਪਦੇ ਆਪੇ ਵੀ ਤਿਆਰ ਕਰਦੇ ਹਾਂ ਕੱਚੇ ਦਾ।
ਹਾਂਜੀ ਹਾਂਜੀ, ਠੀਕ ਆ ਵੀਰੇ। ਠੀਕ ਆ, ਮਤਲਬ ਇਹ ਆਪਣਾ ਬੀਜ ਹੈਗਾ। ਤੇ ਇਸ ਦਾ ਕਿਹੜਾ ਰੰਗ ਹੈਗਾ ਆਪਣੇ ਪਿਆਜ਼ ਦਾ? ਤੇ
ਇਹਦਾ ਡਾਰਕ ਡਾਰਕ ਬਲੈਕ ਹੁੰਦਾ ਇਹਦਾ, ਕਾਲਾ ਪਿਆਜ਼।
ਡਾਰਕ ਬਲੈਕ। ਠੀਕ ਆ ਵੀਰੇ।
ਹਾਂ
ਇਹ ਆਪਣਾ ਤਿੰਨ ਮਹੀਨੇ ਲੱਗਦਾ ਗਾ, ਜੂਨ, ਜੁਲਾਈ, ਅਗਸਤ।
ਹਾਂ ਜੀ,
ਠੀਕ ਆ, ਮਤਲਬ ਪਿਆਜ਼ ਪੂਰਾ।
ਮਤਲਬ ਤੇ, ਤੇ ਇਸ ਤਿੰਨ ਮਹੀਨੇ ਪਨੀਰੀ ਪਾਉਂਦੇ ਹੈਗੇ ਤੇ ਲੱਗਦਾ ਜਦੋਂ ਤਿਆਰ ਹੋ ਜਾਂਦਾ ਚਾਲੀ ਪੰਤਾਲੀ ਪੰਜਾਹ ਦਿਨ ਦੀ ਪਨੀਰੀ ਤਿਆਰ ਹੋ ਜਾਂਦੀ ਹੈ, ਉਦੋਂ ਬਾਅਦ ਲੱਗਦਾ, ਜਿਵੇਂ ਹੁਣ ਤੱਕ ਲੱਗਦਾ ਇਹ ਨਵਾਂ।
ਹਾਂਜੀ, ਠੀਕ ਆ। ਤੇ ਆਪਣਾ ਇਸ ਦਾ ਸਵਾਦ ਕਿਵੇਂ ਹੈਗਾ ਪਿਆਜ਼ ਦਾ? ਹਾਂ।
ਸਵਾਦ ਥੋੜ੍ਹਾ ਜਿਹਾ ਇਹਦਾ ਕੜੱਤਣ ਤੇ ਹੁੰਦਾ ਹੈਗਾ।
ਅੱਛਾ ਵੀਰੇ। ਤੇ ਆਪਾਂ ਪੱਕਾ ਪਿਆਜ਼ ਵੀ ਲਾਉਂਦੇ ਹੈਗੇ ਜੇ ਕਿਸੇ ਨੂੰ ਪੱਕਾ ਪਿਆਜ਼ ਚਾਹੀਦਾ ਹੈਗਾ?
ਹਾਂ, ਪੱਕਾ ਵੀ ਲਾਉਂਦੇ ਹਾਂ ਅਸੀਂ। ਹਾਂ, ਹੁਣ ਪੱਕੇ ਪਿਆਜ਼ ਦੀ ਦੇਖੋ ਇੱਧਰ ਪਨੀਰ ਤਿਆਰ ਚੱਲ ਰਿਹਾ ਤੇ ਹੁਣ ਪੱਕਾ ਪਿਆਜ਼ ਤਿਆਰ ਕਰਾਂਗੇ ਇਹਨੂੰ।
ਹਾਂਜੀ, ਠੀਕ ਹੈ ਜੀ। ਇਹ ਪੱਕਾ ਪਿਆਜ਼ ਦਾ ਕਿਹੜੇ ਬੀਜ ਲਾਉਂਦੇ ਹੋ ਤੁਸੀਂ, ਕਾ ਇਹ ਵੀ ਆਪ ਤਿਆਰ ਕਰਦੇ ਹੋਗੇ?
ਨਹੀਂ, ਇਹ ਮੈਂ ਲੈ ਕੇ ਆਉਣਾ ਗਾ।
ਇਹ ਕਿਹੜੀ ਕੰਪਨੀ ਦਾ ਬੀਜ ਹੈਗਾ ਆਪਣੇ ਲਵੇ?
ਓਂਕਾਰ ਦਾ ਹੈਗਾ ਇੱਕ ਤਾਂ ਪੰਜਾਬ ਨਰੋਆ, ਸੈਮੀਨਸ ਦਾ ਗੁਲਮੋਹਰ ਤੇ ਨਾਮਧਾਰੀ ਦਾ ਇੱਕ ਲਾਲ ਪਿਆਜ਼ ਤੇ ਕਲਸ਼ ਕੰਪਨੀ ਦਾ ਇੱਕ ਕਾਲਾ ਪਿਆਜ਼।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ। ਝਾੜ ਕਿੰਨਾ ਨਿਕਲਦਾ ਗਾ ਇਸ ਦਾ ਜੇ ਆਪਾਂ ਲਾਈ ਕਿੱਲੇ ਦਾ?
ਝਾੜ ਨਿਕਲਿਆ ਹੁੰਦਾ ਡੇਢ ਸੌ ਕੁਆਂਟਲ ਕਿੱਲੇ ਦਾ। ਹਾਂ, ਸੌ ਡੇਢ ਸੌ ਗ੍ਰਾਮ ਦਾ ਪਿਆਜ਼ ਹੁੰਦਾ ਹੈਗਾ। ਸਾਰੇ ਤਕਰੀਬਨ ਇੱਥੇ ਕੁ ਤੱਕ ਦੀ ਪਿਆਜ਼ ਨੇ।
ਠੀਕ ਹੈ ਜੀ,
ਪੰਜਾਬ ਨਰੋਆ ਥੋੜ੍ਹਾ ਜਿਹਾ ਵੱਧ ਨਿਕਲਿਆ ਆਉਂਦਾ।
ਠੀਕ ਹੈ ਜੀ। ਇਹ ਆਪਣੇ ਕਦੋਂ ਲੱਗਦਾ ਪਿਆ ਜੋ ਲੋਕ ਤੁਹਾਤੋਂ ਕਦੋਂ ਪੌਦ ਲੈ ਕੇ ਜਾਂਦੇ ਹੈਗੇ?
ਹਾਂ, ਪੱਕੀ ਪਿਆਜ਼ ਦੀ ਜ਼ਿਆਦਾਤਰ ਜਨਵਰੀ ਦੇ ਵਿੱਚ ਹੀ ਬਹੁਤ ਲੱਗਦੀ ਹੈ। ਲੋਹੜੀ ਦਾ ਟਾਈਮ ਹੀ ਹੈ, ਉਹ ਪਤਾ ਹੀ ਹੈ ਸਾਰਿਆਂ ਨੂੰ ਹਨਾ।
ਠੀਕ ਆ, ਹਾਂ, ਜਨਵਰੀ ਚ ਲੱਗਦੀ ਆ।
ਉਸ ਟਾਈਮ, ਹਾਂ, ਉਸ ਟਾਈਮ ਨਿਸਰਦਾ ਨਹੀਂ ਹੈਗਾ ਪਿਆਜ਼ ਇੱਕ ਤਾਂ ਵਧੀਆ, ਉਦੋਂ ਮੌਸਮ ਵੀ ਠੀਕ ਹੁੰਦਾ ਲਾਉਣ ਵਾਲਾ।
ਹਾਂ, ਠੀਕ ਹੈ ਜੀ।
ਹਾਂਜੀ,
ਤੇ ਕਈ ਲੋਕ ਪਹਿਲਾਂ ਵੀ ਲਾ ਲੈਂਦੇ ਆ, ਉਹਦਾ ਕੋਈ ਫਾਇਦਾ ਹੈਗਾ ਜਾਂ ਆਪਾਂ ਨੂੰ ਜਨਵਰੀ ਚ ਲਾਉਣਾ ਚਾਹੀਦਾ ਹੈਗਾ ਵਧੀਆ?
ਕਦੋਂ ਰਹਿੰਦਾ?
ਮੇਰੇ ਹਿਸਾਬ ਨਾਲ ਤਾਂ ਜਨਵਰੀ 'ਚ ਲਾਉਣਾ ਚਾਹੀਦਾ ਹੈਗਾ, ਸ਼ੁਰੂ ਤੋਂ ਉਦੋਂ ਹੀ ਲਾਉਂਦੇ ਆ ਰਹੇ ਹੈਗੇ।
ਠੀਕ ਹੈ ਜੀ। ਤੇ ਆਪਣੇ ਲਵੇ ਠੀਕ ਹੈ, ਤੇ ਆਪਣੇ ਲਵੇ ਪੌਦ ਜਨਵਰੀ ਚ ਅਵੇਲੇਬਲ ਫੁੱਲ ਹੁੰਦੀ ਹੈਗੀ, ਕੋਈ ਮਰਜ਼ੀ ਕਿੰਨੀ ਮਰਜ਼ੀ ਲੈ ਜਾ ਸਕਦਾ ਗਾ।
ਫੁੱਲ ਹੁੰਦੀ ਹੈ, ਹਾਂਜੀ ਹਾਂਜੀ, ਲੈ ਜਾ ਸਕਦਾ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਾਂ ਹੋਰ ਕਿਹੜੀ ਕਿਹੜੀ ਵੈਰਾਈਟੀ ਲਾਉਂਦੇ ਹੈਗੇ ਆਪਣੀ ਨਰਸਰੀ 'ਚ?
ਬਾਕੀ ਮੌਸਮ ਦੇ ਹਿਸਾਬ ਨਾਲ ਨੇ, ਜਿਵੇਂ ਹੁਣ ਗੋਭੀ ਦੀ ਪਨੀਰੀ ਸੀ ਬੀਜੀ ਵੀ ਹੈਗੀ ਤੇ ਹੁਣ ਹੈਗੀ ਵੀ ਹੈ।
ਹਾਂਜੀ।
ਹਾਂਜੀ, ਟਮਾ ਟਮਾਟਰ ਦੀ ਵੀ ਪਨੀਰੀ ਸੀਗੀ।
ਇਹ ਠੀਕ ਹੈ ਜੀ।
ਹਾਂ, ਟਮਾਟਰ ਹੁਣ ਤੱਕ ਲੱਗਿਆ, ਬੇਲ ਵਾਲਾ ਟਮਾਟਰ, ਸਜੈਂਟਾ ਦਾ ਹੋ ਗਿਆ, ਜਿਵੇਂ ਕਲੌਜ਼ ਦਾ ਹੋ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਤੇ ਮਿਰਚ ਵਗੈਰਾ ਵੀ ਲਾਉਂਦੇ ਹੈਗੇ ਵੀਰੇ ਆਪਾਂ?
ਮਿਰਚ ਲਾਉਂਦੇ ਜੀ। ਹਾਂ, ਹੁਣ ਮਿਰਚ ਦੀ
ਉਹ ਆਪਾਂ ਕਿਹੜੀ ਵੈਰਾਈਟੀ ਲਾਉਂਦੇ ਹੈਗੇ ਮਿਰਚ ਦੀ?
ਉਹਦੀਆਂ ਸਾਰੀਆਂ ਹੀ ਵੈਰਾਈਟੀਆਂ ਹੁੰਦੀਆਂ ਨੇ।
ਹਾਂਜੀ।
ਬਾਇਰ ਦੀ ਕ੍ਰਾਂਤੀ ਹੈਗੀ, ਆਪਣਾ ਇੰਡੋ ਅਮਰੀਕਾ ਦੀ ਦੋ ਹਜ਼ਾਰ ਬਾਈ ਹੈ, ਤੇ ਸਤਾਈ ਨੰਬਰ ਹੈ ਕਲਸ਼ ਦੀ, ਐਰੀਜ਼ੋਨਾ ਦੀ ਤੇ ਵੀ ਐਨ ਆਰ ਦੀ ਹੁੰਦੀ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਇਸ ਦਾ ਆਪਣਾ ਪੌਦ ਪੂਰੀ ਵਧੀਆ ਹੁੰਦੀ ਹੈਗੀ ਮਿਰਚ ਦੀ, ਤੇ ਆਪਣਾ ਝਾੜ ਵਗੈਰਾ ਫੁੱਲ ਨਿਕਲਦਾ ਗਾ?
ਪੂਰੀ ਪੂਰੀ ਵਧੀਆ ਹੁੰਦੀ ਹੈ ਤੇ ਝਾੜ ਵੈਰਾਈਟੀ ਦੇ ਹਿਸਾਬ ਨਾਲ ਹੈ।
ਠੀਕ ਹੈ ਜੀ। ਅੱਛਾ ਜੀ।
ਹਾਂ, ਜਿਵੇਂ ਸਾਹਿਬਾ ਵੈਰਾਈਟੀ ਹੈਗੀ, ਉਹਦਾ ਝਾੜ ਹੈਗਾ ਸੌ ਕੁਇੰਟਲ ਝਾੜ ਹੁੰਦਾ ਹੈਗਾ ਉਹਦਾ।
ਠੀਕ ਹੈ ਜੀ। ਬਾਕੀ ਤੁਸੀਂ ਹੈ ਨਾ ਸੱਤ ਅੱਠ ਸਾਲ ਤੋਂ ਲਾ ਰਹੇ ਹੋ, ਤੁਹਾਨੂੰ ਸਾਰੀਆਂ ਵੈਰਾਈਟੀਆਂ ਬਾਰੇ ਪਤਾ, ਤੁਸੀਂ ਵਧੀਆ ਚੀਜ਼ ਰੱਖਦੇ ਹੋਗੇ ਆਪਣੀ ਨਰਸਰੀ 'ਚ।
ਹਾਂ ਹਾਂ, ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਆਪਣਾ ਹੋਰ ਆਪਾਂ ਕੀ ਕੀ ਲਾਉਂਦੇ ਹੈਗੇ? ਤੁਸੀਂ ਲੈਕਟਸ ਕਹਿ ਰਹੇ ਸੀਗੇ, ਹੋਰ?
ਲੈਟਸ ਤੇ ਆਈਸਬਰਗ ਲਾਉਂਦੇ ਹੈਗੇ, ਉਹ ਅਸੀਂ ਆਪ ਵੀ ਉੱਧਰ ਖੇਤੀ ਕਰਦੇ ਹੈਗੇ, ਪਨੀਰੀ ਲਾ ਕੇ ਉਹਨੂੰ ਲਾਉਂਦੇ ਹੈਗੇ।
ਠੀਕ ਹੈ ਜੀ। ਹਾਂਜੀ।
ਅਸੀਂ ਉਹਨੂੰ ਸਿੱਧਾ ਵੀ ਕਰ ਸਕਦੇ ਹਾਂ ਤੇ ਪਨੀਰੀ ਲਾ ਕੇ ਵੀ ਕਰਦੇ ਹਾਂ ਅਸੀਂ, ਤੇ ਉਹ ਸਾਡਾ ਕੰਟੈਕਟ ਹੈਗਾ ਆਪਣਾ ਪੈਲਸ ਵਾਲਿਆਂ ਨਾਲ, ਉਹਨਾਂ ਕੋਲੇ ਜਾਂਦਾ ਉਹ, ਉਹਨਾਂ ਲਵੇ ਜਾਂਦਾ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ, ਉਹਨਾਂ ਲਵੇ ਜਾਂਦਾ ਆਪਣੇ ਪੈਲਸ।
ਹਾਂ,
ਬਾਕੀ ਜੇ ਆਪਣੇ ਕਿਸੇ ਹੋਰ ਦੋਸਤ ਮਿੱਤਰ ਨੇ ਲੈ ਕੇ ਜਾਣੀ ਹੋਵੇ, ਉਹ ਲਿਜਾ ਸਕਦਾ?
ਲੈ ਜਾ ਲੈ ਜਾ ਸਕਦਾ। ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਵੀਰੇ, ਇਹ ਆਪਣੀ ਇਹ ਕਾਹਦੀ ਪੌਦ ਆ ਰਹੀ ਹੈਗੀ, ਇਹ ਜਿਹੜੀ ਤੁਹਾਨੂੰ ਲਾ ਰੱਖੀ ਹੈਗੀ ਅੱਗੇ?
ਇਹ ਬੈਂਗਣ ਦੀ ਹੈਗੀ।
ਅੱਛਾ, ਆਪਾਂ ਬੈਂਗਣ ਦੀ ਪੌਦ ਵੀ ਲਾਉਂਦੇ ਹੈਗੇ।
ਹਾਂ ਜੀ,
ਤੇ ਇਹ ਕਿਹੜੇ ਸੀਜ਼ਨ 'ਚ ਲੱਗਦੀ ਹੈਗੀ?
ਇਹ ਹੁਣ ਲੱਗਦਾ ਇੱਕ ਲੇਟ ਚ ਲੱਗਦਾ ਹੈਗਾ।
ਅੱਛਾ ਜੀ। ਇਹ ਹੁਣ ਕ ਹੁਣ ਹੁਣ ਕਿਹੜੇ ਮਹੀਨੇ 'ਚ ਲੱਗਦਾ ਵੀਰੇ?
ਹਾਂ, ਫਰਵਰੀ ਮਾਰਚ ਦੇ ਟਾਈਮ 'ਚ ਲੱਗਦਾ। ਹੁਣ ਤਿਆਰ ਹੋ ਜੂਗੀ ਪਨੀਰੀ, ਇਦੋਂ ਪਹਿਲਾਂ ਵੀ ਲੱਗ ਕੇ ਹਟਿਆ, ਹੁਣ ਵੀ ਲੱਗਦਾ, ਤੇ ਜ਼ਿਆਦਾਤਰ ਇਹ ਲੇਟ 'ਚ ਲੱਗਦਾ, ਫਰਵਰੀ ਮਾਰਚ ਦੇ ਟਾਈਮ 'ਚ।
ਠੀਕ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਨਾ ਹੂੰ
ਫਰਵਰੀ ਮਾਰਚ ਦੇ ਟਾਈਮ 'ਚ ਲੱਗਦਾ ਗਾ। ਬਾਕੀ ਲੈ ਵੀ ਸੱਜਣੋ, ਤੁਸੀਂ ਦੇਖ ਸਕਦੇ ਹੋ ਹਨਾ, ਜਿਵੇਂ ਬਾਈ ਹੋਰਾਂ ਦਾ ਸ਼ੌਕ ਨਾਲ ਕੰਮ ਕਰਦੇ ਨੇ, ਸਾਰੀਆਂ ਕਿਆਰੀਆਂ ਵੀ ਦੇਖ ਸਕਦੇ ਹੋਗੇ ਕਿੰਨੀਆਂ ਵਧੀਆ ਬਣਾਈਆਂ ਹੋਈਆਂ ਨੇਗੀਆਂ। ਤੇ ਅੱਗੇ ਆਪਾਂ ਤੁਹਾਨੂੰ ਗੋਭੀ ਦੀ ਪੌਦ ਬਾਰੇ ਵੀ ਦੱਸ ਦਿਆਂਗੇ। ਬਾਈ, ਤੁਹਾਨੂੰ ਗੋਭੀ ਦੀ ਪੌਦ ਵੀ ਲਾਈ ਹੋਈ ਹੈਗੀ, ਇਸ ਬਾਰੇ ਦੱਸੋ ਥੋੜਾ ਜਿਹਾ ਦਰਸ਼ਕਾਂ ਨੂੰ ਕੁਛ।
ਗੋਭੀ ਦੀਆਂ ਹਰ ਮਹੀਨੇ ਤਕਰੀਬਨ ਵੈਰਾਈਟੀਆਂ ਚੇਂਜ ਹੋ ਜਾਂਦੀਆਂ ਨੇ।
ਅੱਛਾ ਜੀ।
ਦੇਸੀ ਵੈਰਾਈਟੀਆਂ ਹੁੰਦੀਆਂ ਤੇ ਵਿੱਚ ਹਾਈਬ੍ਰਿਡ ਤੇ ਸਿਲੈਕਸ਼ਨ ਦੀਆਂ, ਜਿਵੇਂ ਹੁਣ ਹਾਈਬ੍ਰਿਡ ਦੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਗਿਰਜ ਹੈਗੀ ਸੈਮੀਨਸ ਦੀ, ਅੱਗੇ ਕਲਾਉਜ਼ ਦੀ ਮਾਧੁਰੀ ਦੀ ਬਿਜਾਈ ਹੋ ਰਹੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਲੈ ਵੀ ਸੱਜਣੋ, ਜਿਹੜੀਆਂ ਜਿਹੜੀਆਂ ਪੌਦਾਂ ਬਾਈ ਹੋਰਾਂ ਕੋਲ ਹੈਗੀਆਂ ਤੇ ਹਨਾ ਸੀਜ਼ਨ ਦੇ ਹਿਸਾਬ ਨਾਲ, ਉਹ ਤੁਹਾਨੂੰ ਸਾਰੀਆਂ ਦੱਸਤੀਆਂ ਨੇਗੀਆਂ। ਤੁਸੀਂ ਜਿਹੜੀ ਵੀ ਪੌਦ ਲੈ ਕੇ ਜਾਣੀ ਹੈਗੀ, ਪਿੰਡ ਹੈਗਾ ਬਾਈ ਦਾ ਖੱਤਰੀ ਵਾਲਾ। ਬਾਕੀ ਵੀਰੇ ਤੁਸੀਂ ਆਪਣਾ ਨੰਬਰ ਵੀ ਦੇ ਦਿਓ ਜੋ ਤੁਹਾਨੂੰ ਉਹ ਕੰਟੈਕਟ ਕਰ ਸਕਣ।
ਨੰਬਰ ਹੈ ਸਤਾਨਵੇਂ ਸੱਤ ਸੌ ਬਾਨਵੇਂ ਨੜਿਨਵੇਂ ਨੌ ਸੌ ਛਿਹੱਤਰ।
ਲੈ ਵੀ ਸੱਜਣੋ, ਤੁਹਾਨੂੰ ਹੁਣ ਨੰਬਰ ਵੀ ਦੇਤਾ, ਤੁਸੀਂ ਫੋਨ ਕਰਕੇ ਕੰਟੈਕਟ ਕਰਕੇ ਆ ਸਕਦੇ ਹੋ ਤੇ ਪੌਦ ਲਿਜਾ ਸਕਦੇ ਹੋ। ਬਾਕੀ ਬਾਈ ਹੋਰਾਂ ਲਵੇ ਅੱਗੇ ਮਿਰਚ ਦੇ ਸੀਜ਼ਨ ਵੇਲੇ ਪੌਦਾਂ ਵਧੀਆ ਆਉਣਗੀਆਂ, ਉਦੋਂ ਸਾਰੀਆਂ ਪੌਦਾਂ ਅਵੇਲੇਬਲ ਹੁੰਦੀਆਂ ਨੇਗੀਆਂ, ਕਿਉਂਕਿ ਉਹ ਸੀਜ਼ਨ 'ਚ ਜ਼ਿਆਦਾ ਪੌਦਾ ਲੱਗਦੀਆਂ ਨੇ। ਤੁਸੀਂ ਉਸ ਸਮੇਂ ਵੀ ਆ ਕੇ ਬਾਈ ਹੋਰਾਂ ਤੋਂ ਹੋਰ ਪੌਦਾਂ ਬਾਰੇ ਜਾਣਕਾਰੀ ਲੈ ਸਕਦੇ ਹੋਗੇ। ਠੀਕ ਆ ਵੀਰੇ, ਧੰਨਵਾਦ ਜੀ ਤੁਹਾਡਾ ਬਹੁਤ।
ਧੰਨਵਾਦ ਜੀ।